ਜਿਹੜਾ थाना ਮੁਕੰਪੁਰੇ ਦਰਜ ਹੋਇਆ ਸੀ ਉਹਦੇ ਬਾਰੇ ਦੱਸਣਾ ਚਾਹੁੰਦੇ ਆ। ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ। ਸਾਡੇ ਮਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਸ ਸੁਨੀਤਾ ਰਾਣੀ। ਇਹ 24 ਤੋਂ ਲੈ ਕੇ 29 April ਤੱਕ ਇਹਦੇ ਆਪਣੇ ਨਿਜੀ ਕੰਮ ਲਈ ਬਾਹਰ ਗਏ ਹੋਏ ਸੀ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ, ਕੈਸ਼, ਜੁਐਲਰੀ, 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ। ਤੇ ਇਸ ਕਰਕੇ ਮੁਕੱਦਮਾ ਨੰਬਰ 53 ਥਾਣਾ ਮੁਕੰਪੁਰੇ ਚ ਦਰਜ ਹੋਇਆ ਅੰਡਰ ਸੈਕਸ਼ਨ 331 305 ਬੀ ਐਨ ਐਸ ਤੇ ਫਿਰ ਇਹਦੇ ਵਿੱਚ ਐਸ ਐਚਓ ਸਾਹਿਬ ਨੇ ਔਰ ਏ ਸੀ ਪੀ ਈਸਟ ਨੇ ਜਦ ਸੀ ਸੀ ਟੀ ਵੀ ਟ੍ਰੇਲ ਫਾਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ ਹੈ son of lucky ਸ਼ੇਰਾਂਬੀਨੂ ਦੇ ਰਹਿਣ ਵਾਲੇ ਹਨ ਔਰ ਵਿੱਕੀ son of ਗੁਰਦੇਵ ਸਿੰਘ ਨਿਊ ਪਵਨ ਨਗਰ ਦੇ ਰਹਿਣ ਵਾਲੇ ਹਨ ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ਗ੍ਰਾਮ ਸੋਨੇ ਦੇ ਆਰਨਮੈਂਟਸ ਮਿਏ ਹਨ ਔਰ 350 ਗ੍ਰਾਮ ਸਿਲਵਰ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਹਨ ਜੀ। ਇਹ ਕੀ ਕੰਮ ਕੀ ਕਰਦਾ ਸੀ ਜੀ ਇਹ ਰੋਪੀ ਜਿਹੜਾ ਜੀ? ਜਿਹੜੇ ਆਰੋਪੀਆ ਹਨ ਜੀ ਇਹ ਉਹੀ ਲੋਕੇਲਿਟੀ ਵਿੱਚ ਕੇਬਲ ਆਪਰੇਟਰ ਔਰ ਉਹਨਾਂ ਦੇ ਸਹਾਇਕ ਸੀ। ਕੇਬਲ ਆਪਰੇਟਰ ਦਾ ਕੰਮ ਕਰਦੇ ਸੀ ਔਰ ਉਹਨਾਂ ਦੇ ਸਹਾਇਕ ਲੱਗੇ ਹੋਏ ਸੀ ਜੀ। ਮੈਡਮ ਇਹ ਨਾਲ ਦੇਖੋ ਪਹਿਲਾ ਪਰਚਾ ਹੈ ਇਹ ਦੋਵਾਂ ਦੇ। ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਜੀ। ਬਾਕੀ ਇਨਵੈਸਟੀਗੇਸ਼ਨ ਚ। ਕੋਈ ਡਰਗ ਡਿਕਸ਼ਨ ਤੇ ਨਹੀਂ ਇਹਨੂੰ ਰੋਕਿਆ? ਨਹੀਂ। ਸੋ ਫਾਰ ਕੋਈ ਡਰਗ ਡਿਕਸ਼ਨ ਦਾ ਮਾਮਲਾ ਨਹੀਂ। ਕੇਸ ਵੇਲੇ ਸਾਰੀ ਇਕੱਠ ਇਹ ਆਰੋਪੀਆਂ ਵੱਲੋਂ ਜਦ ਇਹ ਸਾਡੇ ਮਦਈ ਗਏ ਹੋਏ ਸੀ ਘਰੋਂ ਤਾਂ ਉਹਨਾਂ ਦੇ ਪਿੱਛੋਂ ਹੀ ਅੰਜਾਮ ਦਿੱਤਾ ਗਿਆ ਸੀ ਕਿ ਉਹਨਾਂ ਦੇ ਘਰ ਵਿੱਚ ਵੜ ਕੇ ਤੇ ਪੁਲਿਸ ਨੇ ਕੇਸ ਬੇਸ ਤੇ ਸਾਰਾ ਇੰਨੀ ਜਲਦੀ 24 ਘੰਟਿਆਂ ਵਿੱਚ ਚੋਰੀ ਟ੍ਰੇਸ ਕੀਤੀ ਹੈ ਉਹਦੇ ਬਾਰੇ ਇਹ ਜੀ ਸੀਸੀਟੀਵੀ ਔਰ ਟੈਕਨੀਕਲ ਡਾਟਾ ਫੋਲੋ ਕਰਦੇ ਹੋਏ ਸਾਡੇ ਜਿਹੜੇ ਏਸੀਪੀ ਈਸਟ ਖੇਤਰ ਦੇ ਅੰਡਰ ਜਿਹੜੀ ਟੀਮ ਬਣੀ ਹੋਈ ਸੀ ਐਸਐਚਓ ਸਾਉਂਦ ਦੀ ਐਸਐਚਓ ਮੋਕੰਪੁਰਾ ਦੀ ਉਹਦੇ ਬੇਸ ਤੇ ਸਾਰਾ ਕੇਸ ਕੀਤਾ ਸੀ ਠੀਕ ਜੋ ਜਿਹੜਾ ਥਾਣਾ ਮੁਕੰਪੁਰੇ ਦਰਜ ਹੋਇਆ ਸੀ ਉਹਦੇ ਬਾਰੇ ਦੱਸਣਾ ਚਾਹੁੰਦੇ ਆ ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ ਸਾਡੇ ਮਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈ ਸੁਨੀਤਾ ਰਾਣੀ ਇਹ 24 ਤੋਂ ਲੈ ਕੇ 29 April ਤੱਕ ਇਹਦੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ ਕੈਸ਼ ਜੁਐਲਰੀ 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਤੇ ਇਸ ਕਰਕੇ ਮੁਕੱਦਮਾ ਨੰਬਰ 53 ਥਾਣਾ ਮੁਕੰਪੁਰੇ ਚ ਦਰਜ ਹੋਇਆ ਅੰਡਰ ਸੈਕਸ਼ਨ 331 305 ਬੀ ਐਨ ਐਸ ਤੇ ਫਿਰ ਇਹਦੇ ਵਿੱਚ ਐਸ ਐਚ ਓ ਸਾਹਿਬ ਨੇ ਔਰ ਏ ਸੀ ਪੀ ਈਸਟ ਨੇ ਜਦ ਸੀ ਸੀ ਟੀ ਵੀ ਟ੍ਰੇਲ ਫਾਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ ਹੈ son of lucky ਸ਼ੇਵਾਬੀਨੂ ਦੇ ਰਹਿਣ ਵਾਲੇ ਹਨ ਔਰ ਵਿੱਕੀ son of ਗੁਰਦੇਵ ਸਿੰਘ ਨਿਊ ਪਵਨ ਨਗਰ ਦੇ ਰਹਿਣ ਵਾਲੇ ਹਨ ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ਗ੍ਰਾਮ ਸੋਨੇ ਦੇ ਆਰਨਮੈਂਟਸ ਮਿਏ ਹਨ ਔਰ 350 ਗ੍ਰਾਮ ਸਿਲਵਰ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਹਨ ਜੀ। ਇਹ ਕੀ ਕੰਮ ਕੀ ਕਰਦਾ ਸੀ ਜੀ ਇਹ ਰੋਪੀ ਜਿਹੜਾ ਜਿਹੜੇ ਆਰੋਪੀਆ ਹਨ ਜੀ ਇਹ ਉਹੀ ਲੋਕੇਲਿਟੀ ਵਿੱਚ ਕੇਬਲ ਆਪਰੇਟਰ ਔਰ ਉਹਨਾਂ ਦੇ ਸਹਾਇਕ ਸੀ ਕੇਬਲ ਆਪਰੇਟਰ ਦਾ ਕੰਮ ਕਰਦੇ ਸੀ ਔਰ ਉਹਨਾਂ ਦੇ ਸਹਾਇਕ ਲੱਭੇ ਸੀ ਜੀ। ਮੈਡਮ ਇਹਨਾਂ ਦੇ ਕੋਈ ਪਹਿਲਾ ਪਰਚਾ ਹੈ ਇਹ ਦੋਵਾਂ ਦੇ? ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਜੀ ਬਾਕੀ ਇਨਵੈਸਟੀਗੇਸ਼ਨ ਚ ਕੋਈ ਡਰਗ ਐਡਿਕਸ਼ਨ ਤੇ ਨਹੀਂ ਇਹਨਾਂ ਰੋਪੀਆਂ ਨੂੰ? ਨਹੀਂ ਸੋ ਫਾਰ ਕੋਈ ਡਰਗ ਐਡਿਕਸ਼ਨ ਦਾ ਮਾਮਲਾ ਨਹੀਂ। ਕੇਸ ਵੇਲੇ ਸਾਰੀ ਕੱਟ ਨੰਨ ਜਾਣ ਏ ਆਰੋਪੀਆਂ ਵੱਲੋਂ ਜਦ ਇਹ ਸਾਡੇ ਮਦਈ ਗਏ ਹੋਏ ਸੀ ਘਰੋਂ ਤਾਂ ਉਹਨਾਂ ਦੇ ਪਿੱਛੋਂ ਹੀ ਅੰਜਾਮ ਦਿੱਤਾ ਗਿਆ ਸੀ ਤੇ ਉਹਨਾਂ ਦੇ ਘਰ ਵਿੱਚ ਵੜ ਕੇ ਤੇ ਪੁਲਿਸ ਨੇ ਕੇਸ ਬੇਸ ਤੇ ਸਾਰਾ ਇੰਨੀ ਜਲਦੀ 24 ਘੰਟਿਆਂ ਵਿੱਚ ਚੋਰੀ ਟ੍ਰੇਸ ਕੀਤੀ ਹੈ ਉਹਦੇ ਬਾਰੇ ਇਹ ਜੀ ਸੀਸੀਟੀਵੀ ਔਰ ਟੈਕਨੀਕਲ ਡਾਟਾ ਫੋਲੋ ਕਰਦੇ ਹੋਏ ਸਾਡੇ ਜਿਹੜੇ ਏਸੀਪੀ ਈਸਟ ਖੇਤਰ ਦੇ ਅੰਦਰ ਜਿਹੜੀ ਟੀਮ ਬਣੀ ਹੋਈ ਸੀ ਐਸਐਚਓ ਸਰਵ ਦੇ ਐਸਐਚਓ ਮੋਕੰਪੁਰਾ ਦੇ ਉਹਦੇ ਬੇਸਿਸ ਤੇ ਟ੍ਰੇਸ ਕੀਤਾ ਸੀ ਠੀਕ